ਆ ਰਾਘਵ ਚੱਢਾ ਦੇਖਣ ਨੂੰ ਤਾਂ ਮੈਨੂੰ ਲੱਗਦਾ ਔਰਤ ਜਿਹੀ ਲੱਗਦੀ ਹੈ ਵਿਚਾਰੀ, ਔਰਤਾਂ ਮਾਈਂਡ ਨਾ ਕਰੋ ਯਾਰ, ਬੱਚੂ ਜਿਹਾ। ਉਹਨੇ ਕੱਲ੍ਹ ਪਰਸੋਂ ਪੋਸਟ ਕੀ ਪਾਈ? ਪੰਜਾਬ ਪਿਸ ਰਿਹਾ, 4 ਲੱਖ ਕਰੋੜ ਦਾ ਕਰਜ਼ਾ, ਸਾਡੀਆਂ ਜ਼ਮੀਨਾਂ ਖੋਹੀਆਂ ਜਾ ਰਹੀਆਂ। ਉਹਨੇ ਪੋਸਟ ਕੀ ਪਾਈ ਆ? ਪਹਿਲਾਂ ਇਹ ਦੱਸੋ ਕਿ ਰਾਘਵ ਚੱਢਾ ਮੁੱਛ ਨਾਲ ਚੰਗਾ ਲੱਗਦਾ ਕਿ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਅੱਛਾ ਦੱਸੋ, ਤੁਹਾਨੂੰ ਬਿਨਾਂ ਮੁੱਛ ਤੋਂ ਚੰਗਾ ਲੱਗਦਾ? ਇਹ ਪੋਲਿਟਿਕਸ ਹੈ ਪੰਜਾਬ ਦੀ? ਇਹ ਰਾਜ ਸਭਾ ਦੇ ਮੈਂਬਰ ਬਣਾ ਕੇ ਭੇਜੇ। ਆ ਲਵਲੀ ਵਾਲਾ ਅਸ਼ੋਕ ਮਿੱਤਲ ਕਦੀ ਬੋਲਿਆ ਇੱਕ ਲਫ਼ਜ਼ ਪੰਜਾਬ ਲਈ? ਆ ਜਿਹੜਾ ਸੰਦੀਪ ਪਾਠਕ ਬਣਾਇਆ, ਇੱਕ ਲਫ਼ਜ਼ ਬੋਲਿਆ ਕਦੀ ਪੰਜਾਬ ਲਈ? ਉਲਟ ਤਾਂ ਬੋਲੇ ਹੋਣਗੇ। ਅੱਜ ਕੀ ਹੋਇਆ ਵਾ? ਆ ਜਿਹੜਾ ਗਲਾਡਾ ਦੇ ਸਾਹਮਣੇ ਖੜੇ ਪੁੱਡਾ ਦੇ, ਇਹ ਸਾਰੀਆਂ ਅਥਾਰਟੀਜ਼ ਪੰਜਾਬ ਦੀਆਂ ਨੇ। ਪੰਜਾਬ ਦਾ ਮੁੱਖ ਮੰਤਰੀ ਇਹਨਾਂ ਸਾਰੀਆਂ ਅਥਾਰਟੀਜ਼ ਦਾ ਚੇਅਰਪਰਸਨ, ਚੇਅਰਮੈਨ। ਅੱਜ ਤੋਂ ਡੇਢ ਮਹੀਨਾ ਪਹਿਲਾਂ ਭਗਵੰਤ ਮਾਨ ਨੂੰ ਤੋਰਤਾ। ਇਹਨੂੰ ਕਹਿੰਦੇ ਤੈਨੂੰ ਪੂਡਾ, ਗਲਾਡਾ, ਗਮਾਡਾ, ਅੰਮ੍ਰਿਤਸਰ, ਸਾਰੀਆਂ ਅਥਾਰਟੀਆਂ ਤੋਂ ਇਹਦਾ ਅਧਿਕਾਰ ਖੋਹ ਕੇ ਤੇ ਚੀਫ ਸੈਕਟਰੀ ਪੰਜਾਬ ਨੂੰ ਚੇਅਰਮੈਨ ਲਾਤਾ। ਪਹਿਲੀ ਵਾਰ ਪੰਜਾਬ ਦੇ ਇਤਿਹਾਸ ਵਿੱਚ ਹੋਇਆ, ਕਿਉਂਕਿ ਭਗਵੰਤ ਮਾਨ ਵੈਸੇ ਤਾਂ ਅੜਦਾ ਨਹੀਂਗਾ, ਰੀੜ੍ਹ ਦੀ ਹੱਡੀ ਹੈ ਨਹੀਂ, ਪਰ ਉਹਨੂੰ ਲੱਗਿਆ ਵਾ ਕਿਤੇ ਅੜ ਨਾ ਜਾਵੇ, ਅਸੀਂ ਜ਼ਮੀਨਾਂ ਖੋਹਣੀਆਂ ਨੇ, ਅਸੀਂ ਆਪਣਾ ਲਾਉਣੇ। ਤੁਹਾਡਾ ਮੁੱਖ ਸਕੱਤਰ ਕੌਣ ਆ? ਠੀਕ ਹੈ, ਪੰਜਾਬ ਕੇਡਰ ਦਾ ਆਈਏਐਸ ਅਫਸਰ ਆ, ਗੈਰ ਪੰਜਾਬੀ। ਤੁਹਾਡਾ ਡੀਜੀਪੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡਾ ਹੋਮ ਸੈਕਟਰੀ ਕੌਣ ਹੈ ਪੰਜਾਬ ਦਾ? ਗੈਰ ਪੰਜਾਬੀ। ਤੁਹਾਡੀ ਇੰਡਸਟਰੀ ਦੀ ਚੇਅਰਪਰਸਨ ਲਾਈ ਰੇਨੂ ਗੁਪਤਾ, ਦਿੱਲੀਓਂ, ਗੈਰ ਪੰਜਾਬੀ। ਔਰ ਜਿਹੜੀ ਇੰਡਸਟਰੀਅਲ ਕਾਰਪੋਰੇਸ਼ਨ, ਜਿਹੜੀ ਇੰਡਸਟਰੀ ਨੂੰ ਚਲਾਉਣਾ, ਉਹ ਯੂਪੀ ਦਾ ਇੱਕ ਕੋਈ ਦੀਪਕ ਚੌਹਾਨ, ਆਪਣਾ ਪਿੱਠੂ, ਇਹਨੇ ਸਿਸੋਦੀਏ ਨੇ ਲਿਆ ਕੇ ਉੱਥੇ ਸਾਡੇ ਉੱਤੇ ਚੇਅਰਮੈਨ ਬਣਾ ਦਿੱਤਾ।